ਅੱਜ ਵੇਖੋ, ਅਸੀਂ ਇੱਥੇ ਪਿੰਡ ਟਾਹਲੀ ਵਾਲਾ ਬੋਦਲਾ ਆਏ। ਇੱਥੇ ਫੋਰੈਸਟ ਵਿਭਾਗ ਵੱਲੋਂ ਕੋਈ ਕੰਪਲੇਂਟ ਸੀਗੀ ਕਿ ਇੱਥੇ ਇਸ ਜਗ੍ਹਾ ਤੇ ਰੋਡ ਸਾਈਡ ਤੇ ਜਿਹੜਾ ਇਹ ਕਾਫੀ ਘਰਾਂ ਨੇ ਜਿਹੜੀ ਇੱਥੇ ਜਿਹੜੀ ਇਨਕਰੋਚਮੈਂਟ ਕੀਤੀ ਹੋਈ ਆ। ਸੋ ਇਹਨਾਂ ਵੱਲੋਂ ਪ੍ਰੋਪਰ ਇਹਨਾਂ ਨੂੰ ਨੋਟ ਸਰਵ ਕੀਤਾ ਗਿਆ। ਨੋਟ ਸਰਵ ਤੋਂ ਬਾਅਦ ਜਿਹੜਾ ਇਹਨਾਂ ਨੇ ਇਨਕਰੋਚਮੈਂਟ ਨਹੀਂ ਹਟਾਈ, ਇਹਨਾਂ ਨੇ ਫਿਰ ਪ੍ਰੋਪਰ ਵੇ ਨਾਲ ਪ੍ਰੋਪਰ ਪ੍ਰੋਸੀਜਰ ਅਡਾਪਟ ਕਰਕੇ ਡਿਪਟੀ ਕਮਿਸ਼ਨਰ ਨੂੰ ਲਿਖ ਕੇ ਤੇ ਇੱਥੇ ਡਿਊਟੀ ਮੈਜਿਸਟ੍ਰੇਟ, ਜਿਹਦੇ ਵਿੱਚ ਬੀਡੀਓ ਮੈਡਮ ਨੇ, ਨਾਲ ਫੋਰੈਸਟ ਡਿਪਾਰਟਮੈਂਟ ਦੇ ਰੇਂਜ ਅਫਸਰ ਨੇ, ਇਹਨਾਂ ਨੇ ਆ ਕੇ ਇੱਥੇ ਫਿਰ ਨਾਲ ਸਾਡੇ ਆਪਣੇ ਪੁਲਿਸ ਮਦਦ ਲੈ ਕੇ ਤੇ ਇੱਥੇ ਜਿਹੜੀ ਆਪਾਂ ਇਨਕਰੋਚਮੈਂਟ ਹਟਾਈ ਆ। ਇਹ ਇੱਕ ਘਰ ਪ੍ਰਵੀਨ ਦਾ ਸੀਗਾ, ਪ੍ਰਵੀਨ ਏਲੀਅਸ ਰਾਣੀ ਸੀ। ਇਹਦੇ ਵਿੱਚ ਨਾਲ ਇਹ ਵੀ ਸੀਗਾ ਵੀ ਇਹਦੇ ਇਹ ਡਰੱਗ ਦਾ ਕੰਮ ਵੀ ਕਰਦੀ ਸੀਗੀ। ਇਹਦੇ ਖਿਲਾਫ ਵੀ ਕਰੀ- ਇਹਦੀ ਕ੍ਰਿਮੀਨਲ ਹਿਸਟਰੀ ਆ। ਇੱਕ ਇਹਦੇ ਖਿਲਾਫ ਡਰੱਗ ਦਾ ਕੇਸ ਦਰਜ ਆ, ਇੱਕ ਇਹਦੇ ਖਿਲਾਫ ਕੋਈ ਚੋਰੀ ਵਗੈਰਾ ਦਾ। ਸੋ ਇਹਨਾਂ ਦੀ ਹਿਸਟਰੀ ਥੋੜੀ ਇਹ ਸੀਗੀ। ਇਸ- ਇਹਦੇ ਵਿੱਚ ਜਿਹੜਾ ਇਹਦੇ ਵਿੱਚ ਜਿਹੜਾ ਆਪਾਂ ਘਰ ਡਿਮੋਲਿਸ਼ ਕੀਤਾ, ਇਹਦਾ ਜਿੰਨਾ ਕਿ ਇਨਕਰੋਚਡ ਏਰੀਆ ਉਹ ਸਾਰਾ ਡਿਮੋਲਿਸ਼ ਕਰਤਾ। ਸੋ ਸਾਡੇ ਵੱਲੋਂ ਜਿਹੜਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਕਿਤੇ ਵੀ ਜਿੱਥੇ ਇਨਕਰੋਚਮੈਂਟ ਡਰਾਈਵ ਸ਼ੁਰੂ ਕੀਤਾ ਹੋਇਆ, ਉਹਦੇ ਵਿੱਚ ਆਪਾਂ ਬਿਲਕੁਲ ਜਿਹੜਾ ਪੁਲਿਸ ਮਦਦ ਦੇ ਕੇ ਤੇ ਉਹ ਜਿਹੜਾ ਇਨਕਰੋਚਮੈਂਟ ਡਰਾਈਵ ਜਿਹੜਾ ਨੇ ਸ਼ੁਰੂ ਕੀਤਾ, ਉਹਨੂੰ ਆਪਾਂ ਸਕਸੈਸਫੁਲੀ ਐਗਜ਼ੀਕਿਊਟ ਕਰਦੇ ਹਾਂ। ਇਸ ਤੋਂ ਇਲਾਵਾ ਨਾਲ ਨਾਲ ਹੀ ਸਾਡੀ ਜਿਹੜੀ ਪੰਜਾਬ ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ, ਉਹਦੇ ਵਿੱਚ ਵੀ ਜਿਹੜਾ ਸਾਡੇ ਵੱਲੋਂ ਇਹ ਚੀਜ਼ ਵੱਲ ਜਿਹੜਾ ਕਾਫੀ ਜ਼ਿਆਦਾ ਤਵੱਜੋ ਦੇ ਦਿੱਤੀ ਹੈ ਵੀ ਕੋਈ ਵੀ ਜਿਹੜਾ ਸਮਗਲਰ ਵਗੈਰਾ, ਜਿਨ੍ਹਾਂ ਨੇ ਕਿਤੇ ਇਲੀਗਲ ਇਨਕਰੋਚਮੈਂਟਾਂ ਕੀਤੀਆਂ ਹੋਈਆਂ ਸਾਰੀਆਂ, ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਇਸ ਧੰਦੇ ਨਾਲ ਜੁੜਿਆ, ਉਹਦੇ ਖਿਲਾਫ ਅਸੀਂ ਜਿਹੜੀ ਸਖਤ ਕਾਰਵਾਈ ਕਰਦੇ ਹਾਂ।